ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ 15 ਦਿਨਾਂ ਤੋਂ ਦਾਸ ਆਪ ਜੀ ਦੇ ਨਾਲ ਗ੍ਰਹਿ ਲਗਨ ਸ਼ਗਨ ਅਪਸ਼ਗਨ ਵਿਸ਼ੇ ਦੀ ਵਿਚਾਰ ਸਾਂਝੀ ਕਰ ਰਿਹਾ, ਜਿਹਦੇ ਵਿੱਚ ਕੱਲ੍ਹ ਤੋਂ ਅਸੀਂ ਇਹ ਸਮਝਣ ਦੀ ਕੋਸ਼ਿਸ਼ ਕਰ ਰਹੇ ਹਾਂ ਗੁਰਬਾਣੀ ਰਾਹੀਂ, ਗੁਰਬਾਣੀ ਸਾਨੂੰ ਕੀ ਸਮਝਾਉਂਦੀ ਹੈ ਕਿ ਕਿਹੜਾ ਮਹੂਰਤ ਚੰਗਾ ਹੈ, ਕਿਹੜਾ ਦਿਹਾੜਾ ਜਾਂ ਕਿਹੜਾ ਸਮਾਂ ਪਵਿੱਤਰ ਹੈ। ਜਿਹੜੀ ਗੱਲ ਅਸੀਂ ਪਹਿਲਾਂ ਸਮਝ ਚੁੱਕੇ ਹਾਂ ਉਹ ਤਾਂ ਇਹ ਹੈ ਵੀ ਸਾਰੇ ਅਕਾਲ ਪੁਰਖ ਦੇ ਬਣਾਏ ਨੇ, ਸਾਰੇ ਇੱਕੋ ਜਿਹੇ ਨੇ। ਜੇ ਅਸੀਂ ਮਹੂਰਤ ਵਾਲੇ ਤੇ ਸ਼ੁਭ ਅਸ਼ੁਭ ਵਾਲੇ ਕਨਸੈਪਟ ਨੂੰ ਹੀ ਰੱਦ ਕਰਤਾ ਗੁਰਬਾਣੀ ਨੇ, ਤੇ ਸਵਾਲ ਕੁਝ ਅਜੀਬ ਜਿਹਾ ਲੱਗਦਾ ਹੋਏਗਾ। ਮੈਂ ਕੱਲ੍ਹ ਵੀ ਬੇਨਤੀ ਕੀਤੀ ਸੀ। ਲੇਕਿਨ ਅਸੀਂ ਆਪਣੇ ਜੀਵਨ ਦੇ ਵਿੱਚ ਵੀ ਵੇਖਦੇ ਹਾਂ, ਕਿਸੇ ਸਮੇਂ ਸਾਨੂੰ ਬੜੀ ਖੁਸ਼ੀ ਹੁੰਦੀ ਹੈ, ਬੜਾ ਖੇੜਾ ਹੁੰਦਾ ਹੈ, ਕਿਸੇ ਵੇਲੇ ਉਦਾਸੀ ਆ ਜਾਂਦੀ ਹੈ। ਸਮੇਂ ਤਾਂ ਸਾਰੇ ਇੱਕੋ ਜਿਹੇ ਹੀ ਚੱਲਦੇ ਨੇ, ਕੁਦਰਤ ਦੇ ਬਣਾਇਆ ਤਾਂ ਸਾਰਾ ਇੱਕੋ ਜਿਹਾ ਹੀ ਖੇਲ ਹੈ। ਇਹਦਾ ਮਤਲਬ ਸਾਡੇ ਜੀਵਨ ਦੇ ਵਿੱਚ ਕੋਈ ਤਬਦੀਲੀ ਆਉਂਦੀ ਹੈ ਜਿਹਦਾ ਪ੍ਰਭਾਵ ਸਾਡੇ ਉੱਤੇ ਪੈਂਦਾ ਹੈ। ਜੀਵਨ ਦੇ ਵਿੱਚ ਉਹ ਕਿਹੜੀ ਤਬਦੀਲੀ ਆਉਂਦੀ ਹੈ, ਕਿਸ ਤਰ੍ਹਾਂ ਦੀ ਤਬਦੀਲੀ ਆਉਂਦੀ ਹੈ ਜਿਹਦੇ ਨਾਲ ਕਿਸੇ ਸਮੇਂ ਨੂੰ ਅਸੀਂ ਬਹੁਤ ਚੰਗਾ ਕਹਿ ਸਕਦੇ ਹਾਂ, ਬੜਾ ਪਵਿੱਤਰ ਕਹਿ ਸਕਦੇ ਹਾਂ। ਇਹ ਹੈ ਜਿਹੜੀ ਗੱਲ ਸਮਝਣ ਦੀ ਕੋਸ਼ਿਸ਼ ਹੋ ਰਹੀ ਹੈ। ਅੱਜ ਦਾ ਪਹਿਲਾ ਪ੍ਰਮਾਣ ਜੋ ਮੈਂ ਆਪ ਜੀ ਨਾਲ ਸਾਂਝਾ ਕਰਨ ਲੱਗਾ, ਇੱਥੇ ਮੇਰੇ ਸਤਿਗੁਰੂ ਬਖਸ਼ਿਸ਼ ਕਰਦੇ ਨੇ, ਸਾ ਵੇਲਾ ਸੋ ਮੂਰਤ ਸਾ ਘੜੀ ਸੋ ਮੁਹਤ ਸਫਲ ਹੈ ਮੇਰੀ ਜਿੰਦੜੀਏ, ਜਿਤ ਹਰ ਮੇਰਾ ਚਿਤ ਆਵੈ RAM। ਜਨ ਨਾਨਕ ਨਾਮ ਧਿਆਇਆ ਮੇਰੀ ਜਿੰਦੜੀਏ, ਜਮ ਕੰਕਰ ਨੇੜ ਨਾ ਆਵੈ RAM। ਤੀਜੇ ਨਾਨਕ ਦਾ ਬਖਸ਼ਿਸ਼ ਕੀਤਾ ਸ਼ਬਦ ਹੈ, ਗੁਰੂ ਅਮਰਦਾਸ ਪਾਤਸ਼ਾਹ ਨੇ ਬਖਸ਼ਿਸ਼ ਕੀਤੀ, ਸਾਨੂੰ ਸਮਝਾਇਆ। ਸਾ ਵੇਲਾ ਉਹ ਵਕਤ, ਸੋ ਮੂਰਤ ਉਹ ਮਹੂਰਤ, ਸਾ ਘੜੀ ਉਹ ਟਾਈਮ, ਸੋ ਮੁਹਤ ਮੂਰਤ ਕਢਾਇਆ ਜਾਂਦਾ, ਮੁਹਤ ਕਹਿੰਦੇ ਜਿਹਨੂੰ ਸਮਝਣਾ ਵੀ ਇਹ ਬੜਾ ਚੰਗਾ ਸਮਾਂ।
ਸਫਲ ਹੈ ਮੇਰੀ ਜਿੰਦੜੀਏ। ਇਹ ਸਾਰੀਆਂ ਗੱਲਾਂ, ਉਹ ਵੇਲਾ ਵੀ, ਉਹ ਮੂਰਤ ਵੀ, ਉਹ ਟਾਈਮ ਵੀ, ਉਹ ਸਮਾਂ ਜਿਹੜਾ ਖੇੜੇ ਵਾਲਾ ਹੈ, ਉਹ ਸਾਰੇ ਸਫਲ ਨੇ ਜੇ ਕੰਡੀਸ਼ਨ ਹੈ, ਜਿਤ ਹਰ ਮੇਰਾ ਚਿੱਤ ਆਵੇ ਰਾਮ, ਜਿਸ ਨੂੰ ਮੇਰਾ ਉਸ ਅਕਾਲ ਪੁਰਖ ਵਾਹਿਗੁਰੂ ਜਿਹਨੂੰ ਯਾਦ ਆ ਰਿਹਾ, ਜਿਹੜਾ ਜਿਹਦੇ ਚਿੱਤ 'ਚ ਵਸਿਆ ਹੋਇਆ ਹੈ। ਕਿਉਂਕਿ ਸਫਲ ਜੀਵਨ ਦਾ ਸਮਾਂ ਉਹ ਹੀ ਹੈ ਜਿਹੜਾ ਉਹਦੇ ਪਿਆਰ ਦੇ ਵਿੱਚ ਹੈ, ਉਹਦੀ ਯਾਦ ਦੇ ਵਿੱਚ ਹੈ। ਬਾਕੀ ਜਿੰਨੇ ਮਰਜ਼ੀ ਮਹੂਰਤ ਕਢਾ ਲਈਏ, ਜਿੰਨੇ ਮਰਜ਼ੀ ਸ਼ੁਭ ਅਸ਼ੁਭ ਦੇ ਚਰਚੇ ਕਰ ਲਈਏ, ਉਹਦੇ ਵਿੱਚੋਂ ਸ਼ੁਭ ਸਮਾਂ ਚੁਣ ਲਈਏ, ਉਹ ਸਭ ਅਜਾਈਂ ਨੇ ਜੇ ਅਕਾਲ ਪੁਰਖ ਭੁੱਲਿਆ ਹੋਇਆ ਤੇ। ਤੱਤ ਹੈ ਇਸ ਗੱਲ ਦਾ। ਅਸੀਂ ਸਾਡੇ ਭੁੱਲੜ ਵੀਰ ਭੈਣਾਂ ਇਹ ਤਾਂ ਜਾ ਕੇ ਮਹੂਰਤ ਕਢਾਉਂਦੇ ਨੇ, ਇਹਨਾਂ ਭਰਮਾਂ 'ਚ ਪੈਂਦੇ ਨੇ ਕਿ ਜੀਵਨ ਦੇ ਵਿੱਚ ਕੋਈ ਔਕੜ ਆਉਂਦੇ ਨੇ, ਕੋਈ ਮੁਸ਼ਕਲਾਂ ਆਉਂਦੀਆਂ ਨੇ, ਉਹਨਾਂ ਤੋਂ ਕਿਵੇਂ ਛੁਟਕਾਰਾ ਪਾਇਆ ਜਾਵੇ। ਇਹ ਸੋਚ ਕੇ ਕਿ ਜੇ ਪਹਿਲਾਂ ਕੋਈ ਮਹੂਰਤ ਕਢਾ ਲਾਂਗੇ, ਕੋਈ ਇਹ ਕਰਾ ਲਾਂਗੇ ਤੇ ਫਿਰ ਉਹ ਔਕੜਾਂ ਨਹੀਂ ਆਉਣਗੀਆਂ। ਇੱਕ ਜਿਹੜਾ ਭਰਮ ਜਾਲ ਫੈਲਾ ਦਿੱਤਾ ਗਿਆ, ਉਸ ਭਰਮ ਜਾਲ 'ਚ ਉਲਝੇ ਹੋਏ ਇਹ ਜਾਂਦੇ ਨੇ ਇਹਨਾਂ ਠੱਗਾਂ ਕੋਲ, ਜੋਤਸ਼ੀਆਂ ਵਗੈਰਾ ਦੇ ਕੋਲ ਮਹੂਰਤ ਕਢਾਉਂਦੇ ਨੇ, ਗ੍ਰਹਿ ਲਗਨ ਦੇ ਚੱਕਰ 'ਚ ਪੈਂਦੇ ਨੇ। ਪਰ ਸਤਿਗੁਰੂ ਨੇ ਇੱਥੇ ਫੈਸਲਾ ਕਰ ਦਿੱਤਾ, ਜਨ ਨਾਨਕ ਨਾਮ ਧਿਆਇਆ ਮੇਰੀ ਜਿੰਦੜੀਏ, ਜੇ ਉਸ ਅਕਾਲ ਹੈ ਮੇਰੀ ਜਿੰਦੇ, ਜੇ ਉਸ ਅਕਾਲ ਪੁਰਖ ਨੂੰ ਸਦਾ ਯਾਦ ਰੱਖੇ, ਫਿਰ ਇਹ ਔਕੜਾਂ ਆਉਣਗੀਆਂ ਹੀ ਨਹੀਂ ਜ਼ਿੰਦਗੀ ਦੇ ਵਿੱਚ। ਜਮ ਕੰਕਰ ਨੇੜ ਨਾ ਆਵੇ ਰਾਮ। ਸਭ ਤੋਂ ਵੱਡਾ ਡਰ ਜਿਹੜਾ ਮੌਤ ਦਾ ਡਰ ਹੈ, ਉਹੀ ਖਤਮ ਹੋ ਜਾਏਗਾ ਤੈਨੂੰ। ਕਿਉਂਕਿ ਗੁਰਬਾਣੀ ਵੀ ਸਤਿਗੁਰੂ ਨੇ ਸਾਨੂੰ ਬਖਸ਼ਿਸ਼ ਕੀਤੀ, ਸਮਝਾਇਆ ਨਾ, ਮਰਨੇ ਤੇ ਜਗਤ ਡਰੇ ਜੀਵਿਆ ਲੋੜੈ ਸਭ ਕੋਈ। ਸਭ ਜਿਉਣਾ ਚਾਹੁੰਦੇ ਨੇ, ਮਰਨਾ ਕੋਈ ਨਹੀਂ ਚਾਹੁੰਦਾ। ਸਭ ਤੋਂ ਵੱਡਾ ਡਰ ਮਰਨ ਦਾ, ਤੇ ਮੌਤ ਦਾ ਡਰ ਹੀ ਤੈਨੂੰ ਖਤਮ ਹੋ ਜਾਏਗਾ, ਬਾਕੀ ਸਭ ਕੁਝ ਉਹਦੇ ਨਾਲ ਹੀ ਮੁੱਕ ਜਾਏਗਾ। ਸਾਰੀ ਗੱਲ ਤਾਂ ਇਹ ਹੀ ਹੈ ਕਿ ਉਹ ਅਕਾਲ ਪੁਰਖ ਸਾਡੇ ਚਿੱਤ 'ਚ ਵਸਿਆ ਕਿ ਨਹੀਂ ਵਸਿਆ। ਜੇ ਵਸਿਆ ਹੋਇਆ, ਉਹਨੂੰ ਯਾਦ ਕਰ ਰਹੇ ਹਾਂ, ਉਹਦੇ ਭਾਣੇ 'ਚ ਉਹਦੀ ਰਜ਼ਾ 'ਚ ਕਰਮ ਕਰ ਰਹੇ ਹਾਂ, ਤੇ ਹਰ ਸਮਾਂ ਪਵਿੱਤਰ ਹੈ, ਹਰ ਟਾਈਮ ਸ਼ੁਭ ਮੂਰਤ ਹੈ ਜੇ ਉਹ ਯਾਦ ਹੈ। ਤੇ ਜੇ ਭੁੱਲ ਜਾਈਏ ਤੇ ਫਿਰ ਸਤਿਗੁਰੂ ਨੇ ਫੈਸਲਾ ਕਰ ਦਿੱਤਾ, ਪਰਮੇਸ਼ਰ ਤੇ ਭੁੱਲਿਆ ਵਿਆਪਣ ਸਭੇ ਰੋਗ।
ਅੱਜ ਦੇ ਦੂਸਰੇ ਪ੍ਰਮਾਣ 'ਚ ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ, ਸਾਨੂੰ ਸਮਝਾਉਂਦੇ ਨੇ, ਵੇਲਾ ਵਖਤ ਸਭ ਸੁਹਾਇਆ, ਜਿਤ ਸੱਚਾ ਮੇਰੇ ਮਨ ਭਾਇਆ। ਉਹੀ ਗੱਲ ਹੈ, ਉਸੇ ਗੱਲ ਨੂੰ ਸਾਨੂੰ ਬਾਰ-ਬਾਰ ਥੋੜ੍ਹਾ ਲਫ਼ਜ਼ਾਂ ਦਾ ਫਰਕ ਕਰਕੇ ਦ੍ਰਿੜ ਕਰਾਇਆ ਜਾ ਰਿਹਾ ਸਾਡੇ ਅੰਦਰ ਵਸ ਜਾਏ। ਹਰ ਵੇਲਾ ਸੋਹਣਾ ਹੈ, ਹਰ ਟਾਈਮ ਸੁਹਾਵਣਾ ਹੈ, ਸਭ ਸੁਹਾਇਆ। ਸਭ ਉਸ ਅਕਾਲ ਪੁਰਖ ਦਾ ਬਣਾਇਆ ਹੋਇਆ ਨਾ, ਉਹਦਾ ਬਣਾਇਆ ਹੋਇਆ ਖੇਲ ਹੈ, ਤੇ ਫਿਰ ਕੋਈ ਚੰਗਾ ਤੇ ਕੋਈ ਮਾੜਾ ਕਿਵੇਂ ਹੋ ਸਕਦਾ? ਸਾਡੇ ਮਨ ਦੀ ਅਵਸਥਾ ਹੈ। ਜੇ ਅਕਾਲ ਪੁਰਖ ਯਾਦ ਹੈ ਤੇ ਫਿਰ ਸਾਰਾ ਸੋਹਣਾ ਲੱਗੇਗਾ। ਜਿਤ ਸੱਚਾ ਮੇਰੇ ਮਨ ਭਾਇਆ, ਜਿਸ ਵੇਲੇ ਉਹ ਅਕਾਲ ਪੁਰਖ ਵਾਹਿਗੁਰੂ ਮੈਨੂੰ ਚੰਗਾ ਲੱਗਣ ਲੱਗ ਪਵੇ, ਮੈਨੂੰ ਉਹਦੇ ਉੱਤੇ ਪੂਰਨ ਵਿਸ਼ਵਾਸ ਆ ਜਾਏ, ਮੈਂ ਅਡੋਲ ਹੋ ਕੇ ਉਹਦੇ ਬਣਾਏ ਅਨਮੋਲ ਸਿਧਾਂਤਾਂ ਦੇ ਮੁਤਾਬਕ, ਉਹਦੇ ਬਣਾਏ ਕੁਦਰਤ ਦੇ ਅਟਲ ਨੇਮਾਂ ਜੀਵਨ ਬਤੀਤ ਕਰੀ ਜਾਵਾਂ। ਬਹੁਤ ਵਧੀਆ, ਸਾਰਾ ਇਹੀ ਹੈ। ਸਤਿਗੁਰੂ ਨੇ ਤਾਂ ਬੜੇ ਸਪਸ਼ਟ ਲਫ਼ਜ਼ਾਂ 'ਚ ਸਾਡੇ ਸਾਰੇ ਵਹਿਮ ਭਰਮ ਦੂਰ ਕੀਤੇ ਨੇ। ਅਸੀਂ ਆਪਣੇ ਦੁਆਲੇ ਆਪ ਹੀ ਚੱਕਰ ਬੁਣ ਲਿਆ। ਜਿੱਥੋਂ ਸਤਿਗੁਰੂ ਨੇ ਸਾਨੂੰ ਕੱਢਿਆ ਸੀ, ਉੱਥੇ ਫਿਰ ਫਸਣ ਦੀ ਕੋਸ਼ਿਸ਼ ਕਰ ਰਹੇ ਹਾਂ। ਫਸਣ ਦੀ ਕੋਸ਼ਿਸ਼ ਕੀ ਕਰ ਰਹੇ ਹਾਂ? ਬਹੁਤੇ ਤੇ ਫਸੇ ਪਏ ਨੇ। ਸਿਰਫ ਇਹ ਹੈ ਵੀ ਜਿਨ੍ਹਾਂ ਨੂੰ ਜੋਤਸ਼ੀ ਕਿਹਾ ਜਾਂਦਾ ਸੀ, ਪੰਡਤ ਕਿਹਾ ਜਾਂਦਾ ਸੀ, ਉਹਨਾਂ ਕੋਲ ਨਹੀਂ ਜਾਂਦੇ। ਉਹਨਾਂ ਦੇ ਬਦਲੇ ਹੋਏ ਰੂਪ ਆ ਡੇਰੇਦਾਰ ਆ ਗਏ ਨੇ, ਚਿੱਟੇ ਚੋਲਿਆਂ ਵਾਲੇ ਤੇ ਨੰਗੀਆਂ ਲੱਤਾਂ ਵਾਲੇ ਤੇ ਗੋਲ ਪੱਗਾਂ ਵਾਲੇ, ਉੱਥੇ ਤੁਰੇ ਜਾ ਰਹੇ ਨੇ। ਫਰਕ ਕੋਈ ਖਾਸ ਨਹੀਂ ਪਿਆ। ਭਰਮ ਜਾਲ ਟੁੱਟੇਗਾ, ਇਸ ਭਰਮ ਜਾਲ ਚੋਂ ਨਿਕਲਾਂਗੇ ਤੇ ਜੀਵਨ ਦਾ ਰਸ ਮਾਣ ਸਕਾਂਗੇ। ਫਿਰ ਹਰ ਵੇਲਾ ਹੀ ਸੁਹਾਵਣਾ ਲੱਗੇਗਾ। ਜੋ ਵੀ ਉਸ ਅਕਾਲ ਪੁਰਖ ਦੇ ਅਟਲ ਭਾਣੇ ਚੱਲ ਰਿਹਾ, ਉਹੀ ਮਿੱਠਾ ਲੱਗੇਗਾ। ਅੱਜ ਬਸ ਇਤਨੇ ਕੁ ਬਚਨ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਵਾਸਤੇ ਖਿਮਾ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।